Kansal CSC updates ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਨੌਜਵਾਨ ਅਤੇ ਬੇਰੁਜ਼ਗਾਰ ਲਈ ਰੋਜ਼ਾਨਾ ਪੰਜਾਬ ਸਰਕਾਰ ਅਤੇ ਪੰਜਾਬ ਦੀਆਂ ਸਕੀਮਾਂ ਤਹਿਤ ਨਵੀਂ-ਨਵੀਂ ਜਾਣਕਾਰੀ ਲੈ ਕੇ ਸਾਡੇ YouTube channel ਦੇ ਉੱਤੇ ਅਸੀਂ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਫਿਰ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਇਸ ਤੋਂ ਬਿਨਾਂ ਸਾਡੇ ਕੋਲ ਡਿਜੀਟਲ ਕ੍ਰੀਏਟਰ ਕੋਰਸ ਵੀ ਕਰ ਸਕਦੇ ਹੋ, YouTube course, Instagram course, Facebook course, $0 marketing ਆਦਿ। ਇਹ ਸਾਰੇ ਕੋਰਸ ਹੁਣ ਤੁਸੀਂ ਆਪਣੇ ਘਰ ਬੈਠੇ ਹੀ ਸਾਡੇ ਦੁਆਰਾ ਕਰ ਸਕਦੇ ਹੋ। ਅਗਲੀ ਜੋ ਤੁਹਾਡੇ ਲਈ ਅਪਡੇਟ ਲੈ ਕੇ ਆਈ ਹਾਂ, ਸਰਕਾਰੀ ਨੌਕਰੀ ਦੇ ਚਾਹਵਾਨ ਲਈ ਖੁਸ਼ਖਬਰੀ। Punjab State Power Corporation Limited 'ਚ ਨਿਕਲੀ 433 ਭਰਤੀਆਂ। ਸਹਾਇਕ ਸਬ ਸਟੇਸ਼ਨ ਅਟੈਂਡੈਂਟ ਤੇ ਮਕੈਨਿਕ ਦੇ ਅਸਾਮੀਆਂ ਦੀ ਭਰਤੀ ਲਈ ਅਰਜ਼ੀ ਪ੍ਰਕਿਰਿਆ ਹੋ ਗਈ ਹੈ ਸ਼ੁਰੂ। 12ਵੀਂ ਪਾਸ ਨੌਜਵਾਨ ਕਰ ਸਕਦੇ ਨੇ ਅਪਲਾਈ। ਜੇਕਰ ਤੁਸੀਂ ਹੁਣ ਸੋਲਰ ਸਿਸਟਮ ਲਗਾਉਣ ਬਾਰੇ ਸੋਚ ਰਹੇ ਹੋ, ਤਾਂ ਹੁਣ ਇਹ ਤੁਹਾਡੇ ਕੋਲ ਬਹੁਤ ਹੀ ਵਧੀਆ ਮੌਕਾ ਹੈ, ਕਿਉਂਕਿ 3 ਕਿਲੋਵਾਟ ਦੇ ਉੱਪਰ 78,000 ਦੀ ਸਬਸਿਡੀ ਮਿਲ ਰਹੀ ਹੈ ਤੇ ਤੁਸੀਂ ਆਪਣੇ ਕਿਸੇ ਵੀ ਡੀਲਰ ਨਾਲ ਇਸ ਦੇ ਬਾਰੇ ਸੰਪਰਕ ਕਰਕੇ ਇਸ ਘਰ ਦੇ ਉੱਪਰ ਸੋਲਰ ਸਿਸਟਮ ਆਪਣੇ ਲਗਵਾ ਸਕਦੇ ਹੋ। ਸਰਕਾਰੀ ਬੈਂਕ ਮੁਲਾਜ਼ਮਾਂ ਨੂੰ ਹੋਲੀ ਦਾ ਮਿਲਿਆ ਵੱਡਾ ਤੋਹਫ਼ਾ। ਤਨਖਾਹ ਦੇ ਵਿੱਚ ਹੋਵੇਗੀ 17% ਤੱਕ ਦਾ ਸਾਲਾਨਾ ਵਾਧਾ। ਨਵੰਬਰ 2022 ਤੋਂ ਲਾਗੂ ਹੋ ਗਿਆ ਹੈ ਇਹ ਫੈਸਲਾ ਤੇ ਹਰ ਸ਼ਨੀਵਾਰ ਨੂੰ ਹੋਵੇਗੀ ਛੁੱਟੀ। ਕੰਪਿਊਟਰ ਕੋਰਸ ਕਰਕੇ ਜੇਕਰ ਤੁਸੀਂ ਵੀ ਕੋਈ ਪ੍ਰਾਈਵੇਟ ਜਾਂ ਫਿਰ ਸਰਕਾਰੀ ਨੌਕਰੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਇਸ ਕੋਰਸ ਦੇ ਨਾਲ ਦਿੱਤਾ ਜਾਵੇਗਾ ISO certified computer certificate. PM ਪ੍ਰਧਾਨ ਮੰਤਰੀ ਮੋਦੀ ਨੇ ਦਿੱਤਾ ਨੈਸ਼ਨਲ ਕ੍ਰੀਏਟਰਾਂ ਨੂੰ ਅਵਾਰਡ। ਇਹ ਫਸਟ ਨੈਸ਼ਨਲ ਕ੍ਰੀਏਟਰ ਅਵਾਰਡ ਸੀ। ਅਗਲੀ ਜੋ ਅਸੀਂ ਅਪਡੇਟ ਲੈ ਕੇ ਆਏ ਹਾਂ, ਲੋਕ ਸਭਾ ਚੋਣਾਂ ਨੂੰ ਧਿਆਨ ਰੱਖਦੇ ਹੋਏ ਪੰਜਾਬ ਦੇ ਵਿੱਚ ਲਗਾਈ ਫੌਜ ਤੇ BSF ਤੇ IBPS ਦੀ ਕੰਪਨੀਆਂ ਦੀਆਂ ਡਿਊਟੀਆਂ। CM Bhagwant Mann ਅੱਜ ਸੰਗਰੂਰ ਵਾਸੀਆਂ ਨੂੰ ਦੇਣਗੇ ਸੌਗਾਤ। 869 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟ ਦਾ ਕਰਨਗੇ ਉਦਘਾਟਨ। ਪਿੰਡ ਚੀਮਾ 'ਚ ਸਰਕਾਰੀ ਹਸਪਤਾਲ ਦਾ ਰੱਖਣਗੇ ਨੀਂਹ ਪੱਥਰ। ਇਹ ਪ੍ਰੋਜੈਕਟ ਅੱਜ ਹੀ ਲਾਂਚ ਹੋਣ ਦੀ ਸਥਿਤੀ ਹੈ। ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਇੱਕ ਹੋਰ ਵੱਡਾ ਤੋਹਫ਼ਾ। ਫਸਲਾਂ ਤੇ MSP ਨੂੰ ਲੈ ਕੇ ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਪੰਜ ਫਸਲਾਂ ਤੇ MSP ਤੇ ਖਰੀਦ ਦੀ ਗਰੰਟੀ ਦੇਣ ਦੀ ਹੋਵੇਗੀ ਜਾਰੀ। Control+Z, ਇਸ ਦੀ ਮਦਦ ਨਾਲ ਤੁਸੀਂ ਆਪਣੇ ਕੋਈ ਵੀ ਵਰਡ, ਪਾਵਰਪੁਆਇੰਟ, ਪੇਂਟ ਦੇ ਵਿੱਚ ਲਾਸਟ ਐਕਸ਼ਨ ਨੂੰ ਅਨਡੋ ਕਰ ਸਕਦੇ ਹੋ। ਰੋਜ਼ਾਨਾ ਇੱਦਾਂ ਦੀਆਂ ਨਵੀਆਂ-ਨਵੀਆਂ ਅਪਡੇਟਸ, ਨਿਊਜ਼ ਜਾਣਨ ਲਈ ਸਾਡੇ ਪੇਜ ਨੂੰ, ਚੈਨਲ ਨੂੰ, ਅਕਾਊਂਟ ਨੂੰ ਫੋਲੋ ਕਰਨਾ ਨਾ ਭੁੱਲਿਓ। Thank you very much.